ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪ੍ਰਸ਼ਾਸਨ ਨੂੰ ਚੇਤਾਵਨੀ ਦੇਣਾ ਚਾਹੁੰਦੇ ਹਾਂ, ਜੋ ਕਿ ਕੁਲਜੀਤ ਨਿਹੰਗ ਆ, ਉਹ ਤੁਹਾਨੂੰ ਪਤਾ ਉਹਦੀ ਵੀਡੀਓ ਆਈ ਆ ਤੇ ਪ੍ਰਸ਼ਾਸਨ ਨੇ ਭਾਈ ਸਾਹਿਬ ਤੇ ਜੋ ਲਵਪ੍ਰੀਤ ਜੀ ਉਹਨਾਂ ਤੇ ਕਾਰਵਾਈ ਕੀਤੀ ਆ, ਉਹ ਝੂਠੀ ਕਰਕੇ ਜਾਂ ਕੋਈ ਕਿਵੇਂ ਵੀ, ਤੁਹਾਨੂੰ ਵੀ ਪਤਾ ਜੋ ਅੱਜ ਕੱਲ੍ਹ ਚੱਲ ਰਿਹਾ। ਕਾਕਾ, ਅਸੀਂ ਕੁਲਜੀਤ ਨਿਹੰਗ ਨੂੰ ਕਹਿਣਾ ਚਾਹੁੰਦੇ ਆ ਵੀ ਪ੍ਰਸ਼ਾਸਨ ਨੂੰ ਵੀ ਕਹਿਣਾ ਚਾਹੁੰਦੇ ਆ ਵੀ ਇਹ ਕੁਲਜੀਤੇ ਨਿਹੰਗ ਦੇ ਨੱਥ ਪਾਓ। ਤੇ ਕੁਲਜੀਤਿਆ, ਅਸੀਂ ਤੈਨੂੰ ਵੀ ਵੀਡੀਓ ਰਾਹੀਂ ਦਿਖਾਣਾ ਚਾਹੁੰਦੇ ਆ ਵੀ ਤੂੰ ਬਾਜ ਆ ਜਾ, ਕਿਉਂ ਅਸੀਂ ਚਿੱਕੜ 'ਚ ਇੱਟ ਨਹੀਂ ਮਾਰਨਾ ਚਾਹੁੰਦੇ, ਠੀਕ ਹੈ ਨਾ? ਤੂੰ ਇੱਕ ਬਾਣਾ ਪਾਇਆ ਹੋਇਆ, ਤੂੰ ਇੱਕ ਬਾਣਾ ਪਾ ਕੇ, ਜੋ ਕਿ ਮਹਾਰਾਜ ਦਾ ਦਿੱਤਾ ਹੋਇਆ ਬਾਣਾ ਆ, ਸਿੱਖੀ ਸਰੂਪ ਦੇ ਵਿੱਚ ਆ। ਗੱਲ ਕਰ, ਆਪਦੀ ਲੁਤਰੋ ਆ ਜਿਹੜੀ ਜ਼ਬਾਨ, ਉਹ ਸੰਭਾਲ ਲਾ, ਨਹੀਂ ਤਾਂ ਇਹ ਨਾ ਹੋਵੇ ਕਦੇ ਅਸੀਂ ਤੇਰੀ ਜ਼ਬਾਨ ਤੇ ਸਾਨੂੰ ਕੰਟਰੋਲ ਕਰਨਾ ਪੈ ਜੇ। ਕੰਟਰੋਲ ਐਵੇਂ ਦਾ ਵੀ ਅਸੀਂ ਤੇਰੀ ਜ਼ਬਾਨ ਪੁੱਟ ਕੇ ਲੈ ਜਾਵਾਂਗੇ। ਚਾਹੀਏ ਤਾਂ ਅਸੀਂ ਤੇਰਾ ਜਿੱਥੇ ਮਰਜ਼ੀ ਸੋਧਾ ਲਾ ਸਕਦੇ ਹਾਂ। ਗੱਲ ਕਰ, ਨਹੀਂ, ਅਸੀਂ ਜੋ ਭਾਈ ਸਾਹਿਬ ਆ, ਜੋ ਅੱਜ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੈਠੇ ਆ, ਅਸੀਂ ਉਹਨਾਂ ਦੇ ਸਿਧਾਂਤਾਂ ਤੇ ਚੱਲਣ ਵਾਲੇ ਆ ਵੀ ਇੱਕ ਸਿੱਖੀ ਸਰੂਪ ਦੇ ਵਿੱਚ ਬੰਦਾ ਆ, ਅਸੀਂ ਉਹਦੇ ਤੇ ਧੱਕਾ ਨਹੀਂ ਕਰਨਾ ਤੇ ਆਪਣੇ ਆਪ ਕਦੇ ਨਾ ਕਦੇ ਬੰਦਾ ਬਣ ਜਾਊਗਾ। ਗੱਲ ਕਰੇ, ਬੰਦਾ ਨਹੀਂ ਬਣਦਾ। ਇਹ ਦਿਨ ਰਾਤ ਭਾਈ ਸਾਹਿਬ ਤੇ ਵੀਡੀਓ ਪਾਉਂਦਾ ਆ। ਜੋ ਭਾਈ ਸਾਹਿਬ ਦਾ ਭਰਾ ਸੀਗਾ, ਉਹ ਵੀ ਪ੍ਰਸ਼ਾਸਨ ਦੇ ਨਾਲ, ਉਹ ਤੇਰੇ ਵਰਗੇ ਦੱਲੇ ਬੰਦੇ ਰਲ ਕੇ ਵਿੱਚ, ਜੋ ਅੱਜ ਬਾਣਿਆਂ ਦੇ ਵਿੱਚ ਬੰਦੇ ਰਲੇ ਹੋਏ ਆ, ਉਹਨਾਂ ਦੀ ਕੀਤੀ ਹੋਈ ਇਹ ਕਾਰਗੁਜ਼ਾਰੀ ਆ ਜਿਹੜੀ ਅੱਜ ਭਾਈ ਸਾਹਿਬ ਦੇ ਬ੍ਰਦਰ ਤੇ ਹੋਈ ਆ, ਠੀਕ ਹੈ ਨਾ? ਅਸੀਂ ਜਿੰਨਾ ਚਿਰ ਭਾਈ ਸਾਹਿਬ ਬਾਹਰ ਨਹੀਂ ਆਉਂਦਾ, ਓਨਾ ਚਿਰ ਠੰਡੇ ਆ ਤੇ ਪਹਿਲਾਂ ਵੀ ਠੰਡੇ ਸੀਗੇ, ਹਲੇ ਤੱਕ ਵੀ ਰਵਾਂਗੇ। ਵੀ ਕੁਲਜੀਤਿਆ, ਤੈਨੂੰ ਅਸੀਂ ਚੇਤਾਵਨੀ ਦੇਣਾ ਚਾਹੁੰਦੇ ਆ, ਤੂੰ ਆਪਣਾ ਬਾਜ ਆ ਜਾ, ਨਹੀਂ ਤਾਂ ਤੇਰੇ ਦਿਨ ਕਿਸੇ ਦਿਨ ਬਹੁਤ ਭੈੜੀ ਕਰਾਂਗੇ। ਦੂਜੇ ਤੂੰ ਕੀ ਕਹਿਣਾ, ਤੂੰ ਸਾਨੂੰ ਮੈਂਬਰ ਬਣ ਕੇ ਵਿਖਾ ਦੇ। ਭਾਈ ਸਾਹਿਬ ਨੂੰ 4 ਲੱਖ ਵੋਟਾਂ ਤੇ ਜਿਤਾਇਆ, ਜੋ ਕਿ ਭਾਈ ਸਾਹਿਬ ਜੇ ਕਿਸੇ ਜੋਗੇ ਹੈਗੇ ਤਾਂ 4 ਲੱਖ ਵੋਟ ਪਈ ਸੀ। ਤੂੰ ਪਿੰਡ ਦਾ ਸਾਨੂੰ ਮੈਂਬਰ ਬਣ ਕੇ ਦੱਸ ਦੀਂ। ਬਾਕੀ ਮੇਰੇ ਸਾਥੀ ਬਿਆਨ ਕਰਨਗੇ। ਹਾਂਜੀ, ਬੋਲੋ ਜੀ।
ਖਾਲਸਾ ਬਾਬਾ ਜੀ, ਇਹ ਕੁਲਜੀਤ ਸਿੰਘ ਨੂੰ ਆਪਾਂ ਪਹਿਲਾਂ ਵੀ ਦੇਖੋ, ਅਸੀਂ ਦੇਖਿਆ ਪਹਿਲਾਂ ਵੀ ਜਦੋਂ ਇਹ ਭਾਈ ਸਾਹਿਬ ਹੋਰੀਂ ਡਿਬਰੂਗੜ੍ਹ ਗਏ, ਉਦੋਂ ਵੀ ਬੜਾ ਕੁਝ ਬੋਲਦਾ ਸੀ।
ਵਾਹਿਗੁਰੂ ਜੀ ਫਤਿਹ।
ਬਸ ਜ਼ਿਆਦੇ ਗੱਲਾਂ ਨਹੀਂ ਅਸੀਂ ਕਰਨੀਆਂ, ਬਾਬਾ ਜੀ ਨੇ ਦੱਸ ਦਿੱਤੀਆਂ। ਬਸ ਅਸੀਂ ਇਹਨੂੰ ਇੰਨਾ ਕਹਿਣਾ ਚਾਹੁੰਦੇ ਆ, ਬਾਜ ਆ ਜਾ, ਕਿਤੇ ਇਹ ਨਾ ਹੋਵੇ ਬਾਣੇ 'ਚ ਅਸੀਂ ਬਾਣੇ ਦਾ ਕਰਕੇ ਵੀ ਚਲੋ ਐ ਵੀ ਹਨਾ ਵਧੀਆ ਨਹੀਂ ਲੱਗਦਾ ਹਨਾ, ਇੱਕ ਬਾਣੇ ਵਾਲਾ ਸਿੰਘ ਦਾ ਛਿੱਤਰ ਪੋਲਾ ਕਰ
ਅਸੀਂ ਬਾਣੇ ਦਾ ਕਰਕੇ ਰੁਕੇ ਹੋਏ ਆ।
ਇਦਾਂ ਹੀ ਚੱਲਦਾ ਰਿਹਾ ਤਾਂ ਤੇਰੇ ਛਿੱਤਰ ਪੈਣੇ ਜੋ, ਜਾਂ ਜੇ ਤੇਰੇ 'ਚ ਹਿੰਮਤ ਆ ਤਾਂ ਸਾਨੂੰ ਟਾਈਮ ਦੇ, ਬੋਲ ਕਿੱਥੇ ਆਈਏ, ਟਾਈਮ ਦੇ, ਜੁਰਤ ਵਾਲੀ ਗੱਲ ਕਰ, ਕੋਈ ਬੰਦੇ ਵਾਲੀ ਗੱਲ ਕਰ। ਚਵਲਾਂ ਮਾਰੀ ਜਾਂਦਾ, ਬਹਿ ਕੇ ਅੰਦਰ ਲਾਈਵ ਹੋ ਜਾਂਦਾ, ਜਦੋਂ ਮਰਜ਼ੀ ਬੋਲੀ ਜਾਂਦਾ, ਸਾਡੇ ਨਾਲ ਟਾਈਮ ਪਾ, ਬੋਲ ਕਿੱਥੇ ਆਈਏ, ਅਸੀਂ ਆਉਣੇ ਆ। ਬਾਕੀ ਅਸੀਂ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦੇ ਆ, ਜੇ ਨੱਥ ਪਾਉਣੀ ਆ ਤੈਨੂੰ ਪਾ ਲਵੇ, ਨਹੀਂ ਅਸੀਂ ਇਹਦਾ ਸੋਧਾ ਲਾਵਾਂਗੇ ਜੋ।
ਜੇ ਤੂੰ ਆਪਣਾ ਬਾਪ ਦੀ ਔਲਾਦ ਆ ਤੇ ਸਾਨੂੰ ਟਾਈਮ ਦੇ ਫਿਰ, ਫਿਰ ਸਰੇਆਮ ਟਾਈਮ ਦੇ। ਜੇ ਕੱਲੇ ਨੂੰ ਕੱਲਾ ਵੇਖਣਾ ਤੇ ਮੈਦਾਨ 'ਚ ਆ ਜੀਂ, ਕੱਲੇ ਨੂੰ ਕੱਲਾ ਵੇਖਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।